ਤਿਰਾਨਵੇਂ ਸੌ ਤਰਤਾਲੀ ਦੀ ਲੀਡ ਹੋ ਗਈ ਬਾਈ। ਮੀਤ ਹੇਅਰ ਜਿੰਦਾਬਾਦ, ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ।
ਜਾਣੀ ਕਿ ਫਰਕ ਵੱਧਦਾ ਹੀ ਜਾਣਾ। ਕੀ ਲੱਗਦਾ ਹੁਣ ਕੁਝ ਟਾਈਮ ਪਹਿਲਾਂ ਤਿੰਨ ਹਜ਼ਾਰ ਦੀ, ਹੁਣ
ਬਾਈ ਰਿਕਾਰਡ ਹੀ ਟੁੱਟ ਰਿਕਾਰਡ ਹੀ ਤੋੜਨਗੇ ਮਾਲਵੇ ਵਾਲੇ, ਸੰਗਰੂਰ ਵਾਲੇ ਰਿਕਾਰਡ ਹੀ ਤੋੜਦੇ ਨੇ, ਪਹਿਲੇ ਦਿਨ ਤੋਂ ਟੁੱਟਣਗੇ ਰਿਕਾਰਡ।
ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰਾਂਗੇ। ਗੁਰਮੀਤ ਸਿੰਘ ਮੀਤ ਹੇਅਰ ਆਮ ਆਦਮੀ ਪਾਰਟੀ ਤੋਂ ਨੇ, ਅੱਗੇ ਚੱਲ ਰਹੇ ਨੇ ਸਿਮਰਨਜੀਤ ਸਿੰਘ ਮਾਨ ਦੂਜੇ ਨੰਬਰ ਤੇ, ਅਤੇ ਸ਼੍ਰੀ ਖਡੂਰ ਸਾਹਿਬ ਦੀ ਗੱਲਬਾਤ ਕਰਾਂਗੇ, ਭਾਈ ਅੰਮ੍ਰਿਤਪਾਲ ਸਿੰਘ ਅੱਗੇ ਚੱਲ ਰਹੇ ਨੇ।
ਬਾਈ ਇਹਦਾ ਟ੍ਰੈਂਡਿੰਗ ਆਪਣੇ ਟੀਜ਼ਰ ਚੱਲਿਆ ਬਾਈ, ਜਿਹੜਾ ਫਿਲਮ ਤਾਂ ਆਉਣੀ ਆਉਣੀ ਬਾਕੀ ਆ।
ਠੀਕ ਹੈ।
ਸਾਡਾ ਬਾਈ ਮੀਤ ਹੇਅਰ ਜਿੱਤੂ ਬਾਈ, ਇੱਥੇ ਕੰਮਾਂ ਦੀ ਜਿੱਤ ਹੁੰਦੀ ਆ ਬਾਈ।
ਪਹਿਲਾਂ ਲੱਗਦਾ ਸੀ ਕਿ ਸਿਮਰਨਜੀਤ ਸਿੰਘ ਮਾਨ ਨੇ ਜਿਮਨੀ ਚੋਣ 'ਚ ਤਾਂ ਵੱਡੀ ਮਾਤ ਦਿੱਤੀ ਹੈ, ਕਿ ਦੁਬਾਰਾ ਵੀ ਸਿਮਰਨਜੀਤ ਸਿੰਘ ਮਾਨ ਹਰਾਉਣਗੇ ਜੀ ਆਮ ਆਦਮੀ ਪਾਰਟੀ ਨੂੰ?
ਨਹੀਂ ਨਹੀਂ ਜੀ, ਇਸ ਵਾਰ ਨਹੀਂ ਹੋਣਾ ਵੀਰੇ। ਪਹਿਲੇ ਦਿਨ ਤੋਂ ਹੀ ਮਾਨ ਸਾਹਿਬ ਨਾਲ ਨਿਕਿਆ ਮੈਂ, ਕਾਲਜ ਟਾਈਮ 'ਚ ਪੜ੍ਹਦਾ ਸੀ ਬਾਈ, ਪੇਪਰ ਵੀ ਛੱਡਤਾ ਸੀ ਮੈਂ ਐਮਏ ਦਾ। ਮਾਨ ਸਾਹਿਬ ਨਾਲ ਇੰਨਾ ਦਿਲੋਂ ਪਿਆਰ ਆ ਬਾਈ ਆਪਣਾ।
ਠੀਕ ਹੈ।
ਬਾਈ ਕੰਮ ਬੋਲਦੇ ਨੇ, ਮਾਨਾ ਤੈਨੂੰ ਦਿਲ ਵਾਲੀ ਵੋਟ ਆ, ਤੇਰੇ ਨਾਲ ਖੜੇ ਆ, ਤੇਰੇ ਨਾਲ ਹੀ ਖੜੇ ਰਹਾਂਗੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਤਾਜ਼ਾ ਅਪਡੇਟ ਕਾਊਂਟਿੰਗ ਦੇ ਤੁਹਾਨੂੰ ਦਿੰਦੇ ਰਹਾਂਗੇ ਤੇ ਤਾਜ਼ਾ ਅਪਡੇਟ ਦੇ ਰਿਹਾ ਕਿ ਕਿਹੜੀ ਸ਼ੀਟ ਤੋਂ ਕੌਣ ਅੱਗੇ ਆ। ਸੋ ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰਾਂਗੇ। ਗੁਰਮੀਤ ਸਿੰਘ ਮੀਤ ਹੇਅਰ ਆਮ ਆਦਮੀ ਪਾਰਟੀ ਤੋਂ ਨੇ, ਅੱਗੇ ਚੱਲ ਰਹੇ ਨੇ ਸਿਮਰਨਜੀਤ ਸਿੰਘ ਮਾਨ ਦੂਜੇ ਨੰਬਰ ਤੇ, ਅਤੇ ਸ਼੍ਰੀ ਖਡੂਰ ਸਾਹਿਬ ਦੀ ਗੱਲਬਾਤ ਕਰਾਂਗੇ, ਭਾਈ ਅੰਮ੍ਰਿਤਪਾਲ ਸਿੰਘ ਅੱਗੇ ਚੱਲ ਰਹੇ ਨੇ। ਲੋਕ ਸਭਾ ਹਲਕਾ ਫਰੀਦਕੋਟ ਦੀ ਗੱਲ ਕਰਾਂਗੇ, ਉੱਥੋਂ ਭਾਈ ਸਰਬਜੀਤ ਸਿੰਘ ਖਾਲਸਾ ਨੇ ਅੱਗੇ ਚੱਲ ਰਹੇ ਨੇ। ਸੋ ਤਾਜ਼ਾ ਅਪਡੇਟ ਲਗਾਤਾਰ ਜਾਰੀ ਆ ਅਤੇ ਲੋਕ ਸਭਾ ਹਲਕਾ ਸੰਗਰੂਰ ਦੀ ਕਾਊਂਟਿੰਗ ਹੋ ਰਹੀ ਆ। ਧੂਰੀ ਵਾੜਵਾਲ ਕਾਲਜ ਵਿਖੇ ਅਸੀਂ ਮੌਜੂਦ ਆ। ਉੱਥੇ ਆਮ ਆਦਮੀ ਪਾਰਟੀ ਦੇ ਆਗੂ ਨੇ, ਨੌਜਵਾਨ ਵਲੰਟੀਅਰ ਨੇ, ਉਹ ਵੀ ਲਗਾਤਾਰ ਪਹੁੰਚ ਰਹੇ ਨੇ। ਬਾਈ ਜੀ ਮੌਜੂਦ। ਬਾਈ ਜੀ, ਕੀ ਨਾਮ ਹੈ ਜੀ?
ਬਾਈ ਮੇਰਾ ਨਾਮ ਜੱਸੂ ਫਰਵਾਲੀ ਹੈ ਬਾਈ।
ਅੱਛਾ ਜੱਸੂ ਜੀ, ਕਿਵੇਂ ਲੱਗਦਾ ਮੀਤ ਹੇਅਰ ਤਿੰਨ ਹਜ਼ਾਰ ਵੋਟ ਨਾਲ ਅੱਗੇ ਚੱਲ ਰਹੇ ਨੇ, ਕੀ ਲੱਗਦਾ ਕਿਵੇਂ ਦੇ ਰਹਿਣਗੇ ਰੁਝਾਨ?
ਬਾਈ ਇਹਦਾ ਟ੍ਰੈਂਡਿੰਗ ਆਪਣੇ ਟੀਜ਼ਰ ਚੱਲਿਆ ਬਾਈ, ਜਿਹੜਾ ਫਿਲਮ ਤਾਂ ਆਉਣੀ ਆਉਣੀ ਬਾਕੀ ਆ।
ਠੀਕ ਹੈ।
ਸਾਡਾ ਬਾਈ ਮੀਤ ਹੇਅਰ ਜਿੱਤੂ ਬਾਈ, ਇੱਥੇ ਕੰਮਾਂ ਦੀ ਜਿੱਤ ਹੁੰਦੀ ਆ ਬਾਈ। ਅੱਗੇ ਤੋਂ ਵੀ ਮਾਨ ਸਾਹਿਬ ਲੋਕਾਂ ਦੇ ਦੁੱਖਾਂ ਸੁੱਖਾਂ ਦੇ ਹਾਮੀ ਨੇ, ਲੋਕਾਂ ਨਾਲ ਆਮ ਲੋਕਾਂ ਨਾਲ ਖੜਦੇ ਨੇ, ਉਹਨਾਂ ਨੂੰ ਦੁੱਖਾਂ ਸੁੱਖਾਂ ਦਾ ਪਤਾ ਹੈਗਾ। ਇਸ ਲਈ ਬਾਈ ਇੱਥੋਂ ਮੀਤ ਹੇਅਰ ਬਾਈ ਦੀ ਜਿੱਤ ਹੋਊਗੀ ਪੱਕਾ।
ਠੀਕ ਹੈ।
ਗਰੰਟੀ ਆ।
ਬਾਕੀ ਤੁਹਾਨੂੰ ਕੀ ਲੱਗਦਾ ਸੀਐਮ ਭਗਵੰਤ ਮਾਨ ਦਾ ਜ਼ਿਲ੍ਹਾ ਜੀ, ਡਿਸਟ੍ਰਿਕਟ ਆ, ਲੋਕ ਸਭਾ ਹਲਕਾ ਉਹਨਾਂ ਦਾ, ਪਹਿਲਾਂ ਲੱਗਦਾ ਸੀ ਕਿ ਸਿਮਰਨਜੀਤ ਸਿੰਘ ਮਾਨ ਨੇ ਜਿਮਨੀ ਚੋਣ 'ਚ ਤਾਂ ਵੱਡੀ ਮਾਤ ਦਿੱਤੀ ਹੈ, ਕਿ ਦੁਬਾਰਾ ਵੀ ਸਿਮਰਨਜੀਤ ਸਿੰਘ ਮਾਨ ਹਰਾਉਣਗੇ ਜੀ ਆਮ ਆਦਮੀ ਪਾਰਟੀ ਨੂੰ?
ਨਹੀਂ ਨਹੀਂ ਜੀ, ਇਸ ਵਾਰ ਨਹੀਂ ਹੋਣਾ ਵੀਰੇ।
ਜੀ।
ਪਿਛਲੀ ਵਾਰ ਸਾਡੇ ਆਪ ਆਪਦੇ ਵਲੰਟੀਅਰ ਹੀ ਵੋਟਾਂ ਪਾਉਣ ਗਏ ਬਹੁਤ, ਉਹਨਾਂ ਨੂੰ ਐ ਸੀ ਵੀ ਜਿੱਤ ਹੀ ਜਾਣਾ ਸੀ।
ਠੀਕ ਹੈ।
ਪਰ ਇਸ ਵਾਰ ਵੀਰੇ ਅਸੀਂ ਪੂਰਾ ਜ਼ੋਰ ਲਾਇਆ, ਜੋਸ਼ ਨਾਲ ਵੋਟਾਂ ਪਵਾਈਆਂ ਨੇ।
ਠੀਕ ਹੈ।
ਜਿੱਤ ਸਾਡੀ ਪੱਕੀ ਹੋ ਗਈ ਬਾਈ, ਕੰਮਾਂ ਦੀ ਜਿੱਤ ਹੋਈ ਆ ਬਾਈ। ਸੂਏ ਕੱਢਤੇ, ਬਿਜਲੀ ਦੇ ਬਿੱਲ ਜ਼ੀਰੋ ਆਉਣ ਲੱਗੇ, ਸਕੂਲਾਂ ਦੇ ਸਕੂਲ ਕਿੰਨੇ ਵਧੀਆ ਬਣਾ ਦੇ ਬਾਈ, ਹਸਪੀਟਲ ਬਣਾਉਣ ਲੱਗ ਗਿਆ ਵਧੀਆ।
ਠੀਕ ਹੈ।
ਇਹ ਤੋਂ ਬਾਅਦ ਵੀਰੇ ਲੋਕਾਂ ਨੂੰ ਬਿੱਲ ਬਿਜਲੀ ਦੇ ਯਾਰ।
ਠੀਕ ਹੈ।
ਆਪਾਂ ਨੂੰ ਹੋਰ ਵੀ ਕੀ ਚਾਹੀਦਾ ਯਾਰ।
ਪੰਜਾਬ ਚੋਂ ਕੀ ਲੱਗਦਾ ਤੁਹਾਨੂੰ ਕਿੰਨੀਆਂ ਕੁ ਸੀਟਾਂ ਆਮ ਆਦਮੀ ਪਾਰਟੀ ਲੈ ਜੂ? ਕਿਉਂਕਿ ਜਿਹੜੇ ਐਗਜ਼ਿਟ ਪੋਲ ਸੀ ਉਹ ਲਗਾਤਾਰ ਇਹ ਕਹਿ ਰਹੇ ਸੀ ਕਿ ਕਾਂਗਰਸ ਪਾਰਟੀ ਨੇ ਅੱਗੇ ਜਾਣਾ, ਕਾਂਗਰਸ ਪਾਰਟੀ ਸੱਤ ਅੱਠ ਸੀਟਾਂ ਕਿ ਇੱਕ ਦੋ ਸੀਟਾਂ ਤੇ ਸਿਮਟ ਜਾਣਾ ਆਮ ਆਦਮੀ ਪਾਰਟੀ ਨੇ।
ਬਾਈ ਅਸੀਂ ਸਰਵਿਆਂ ਚ ਆਉਂਦੇ ਹੀ ਨਹੀਂ ਅਸੀਂ ਤਾਂ ਨਤੀਜਿਆਂ 'ਚ ਹੀ ਆਉਣੇ ਨੇ ਵੀਰੇ।
ਜੀ।
ਐਤਕੀ ਵੀ ਦੇਖ ਲਿਓ ਕੀ ਹੋਊਗਾ, ਉਲਟ ਫੇਰ ਹੀ ਹੋਊਗਾ ਬਾਈ।
ਠੀਕ ਹੈ।
ਜੱਜ ਜੱਜਮੈਂਟ ਕੀ ਲੱਗਦੀ ਹੈ ਤੁਹਾਨੂੰ, ਕਿੰਨੀਆਂ ਕੁ ਸੀਟਾਂ ਪੰਜਾਬ ਚੋਂ ਆ ਜਾਣਗੀਆਂ?
ਬਾਈ ਜੱਜਮੈਂਟ ਸਾਨੂੰ ਅੱਠ ਨੌਂ ਸੀਟਾਂ ਦੀ ਹੈ ਬਾਈ।
ਠੀਕ ਹੈ।
ਆਉਣਗੀਆਂ ਪੱਕਾ।
ਓਕੇ, ਜਾਣੀ ਕਿ ਸੰਗਰੂਰ ਵਾਲੀ ਕਲੀਅਰ ਲੱਗਦੀ ਹੈ ਹੁਣ?
ਹਾਂ ਵੀਰੇ, ਸੰਗਰੂਰ ਵਾਲੀ ਕਲੀਅਰ ਆ, ਆਲੇ ਦੁਆਲੇ ਵਾਲੀ ਵੀ ਅਸੀਂ ਮਾਲਵੇ ਵਿੱਚ ਕਲੀਅਰ ਕਰਾਂਗੇ।
ਠੀਕ ਹੈ।
ਬਾਕੀ ਯਾਰ ਕੰਮਾਂ ਦੀ ਜਿੱਤ ਹੋਣੀ ਆ, ਲੋਕਾਂ ਨੂੰ ਪਤਾ ਲੱਗ ਗਿਆ ਵੀ ਮਾਨ ਸਾਹਿਬ ਦਿਲੋਂ ਲੱਗੇ ਹੋਏ ਨੇ, ਕੰਮ ਕਰ ਰਹੇ ਨੇ, ਇੱਥੇ ਕੰਮਾਂ ਦੀ ਜਿੱਤ ਹੋਣੀ ਆ ਬਾਈ।
ਠੀਕ ਹੈ, ਪਰ ਇਹ ਵੀ ਕਿਹਾ ਜਾਂਦਾ ਸੀ ਕਿ ਜਿਹੜੇ ਨੌਜਵਾਨ ਨੇ ਉਹ ਨਾਰਾਜ਼ ਹੋ ਗਏ ਜੀ ਆਮ ਆਦਮੀ ਪਾਰਟੀ ਤੋਂ, ਕਿਤੇ ਨਾ ਕਿਤੇ ਫਰਕ ਪਊਗਾ ਵੋਟਾਂ ਦਾ, ਇਹ ਗੱਲ ਸਾਹਮਣੇ ਆ ਰਹੀ ਸੀ। ਕੀ ਲੱਗਦਾ, ਨੌਜਵਾਨ ਨਾਰਾਜ਼ ਨਹੀਂ ਹੋਏ?
ਜੇ ਕੋਈ ਥੋੜੇ ਮੋਟੇ ਨਾਰਾਜ਼ ਹੁੰਦੇ ਵੀ ਨੇ, ਉਹ ਦਿਲ 'ਚ ਮਾਨ ਸਾਹਿਬ ਨਾਲ ਜੁੜੇ ਹੋਏ ਨੇ ਬਾਈ।
ਜੀ। ਠੀਕ ਹੈ।
ਉਹ ਜੇ ਉਹਨਾਂ ਦੇ ਮਨ 'ਚ ਵੀ ਗੁੱਸਾ ਵੀ ਹੋਊਗਾ, ਪਰ ਮਾਨ ਸਾਹਿਬ ਨੂੰ ਜਿਤਾਉਣਗੇ ਬਾਈ ਪੱਕਾ।
ਠੀਕ ਹੈ।
ਮਾਨ ਸਾਹਿਬ ਨਾਲ ਦਿਲੋਂ ਜੁੜੇ ਹੋਏ ਆ ਬਾਈ ਅਸੀਂ।
ਠੀਕ ਹੈ।
ਅਸੀਂ ਪਹਿਲੇ ਦਿਨ ਤੋਂ ਹੀ ਮਾਨ ਸਾਹਿਬ ਨਾਲ ਨਿਕਿਆ। ਮੈਂ ਕਾਲਜ ਟਾਈਮ 'ਚ ਪੜ੍ਹਦਾ ਸੀ ਬਾਈ, ਪੇਪਰ ਵੀ ਛੱਡਤਾ ਸੀ ਮੈਂ ਐਮਏ ਦਾ। ਮਾਨ ਸਾਹਿਬ ਨਾਲ ਇੰਨਾ ਦਿਲੋਂ ਪਿਆਰ ਆ ਬਾਈ ਆਪਣਾ।
ਠੀਕ ਹੈ।
ਆਪਾਂ ਤਾਂ ਮਾਨ ਸਾਹਿਬ ਨੂੰ ਬਾਈ ਨਾਲ ਪਹਿਲੇ ਦਿਨ ਤੋਂ ਆ, ਅੱਗੇ ਵੀ ਰਹਾਂਗੇ। ਮਾ ਸਾਡਾ ਮਾਨ ਬਾਈ ਦੇ ਉਹਨੂੰ ਹੈ ਹੀ ਨਹੀਂ ਬਾਈ ਪੈਸੇ ਦਾ ਤਾਂ।
ਠੀਕ ਹੈ।
ਉਹਦਾ ਕੰਮ ਕੰਮ ਬੋਲਦੇ ਨੇ, ਗਰਾਊਂਡ ਤੋਂ ਜੁੜਿਆ ਹੋਇਆ ਹੈਗਾ। ਪਹਿਲਾਂ ਤੋਂ ਉਹਨੂੰ ਸਾਰਿਆਂ ਲੋਕਾਂ ਦੀਆਂ ਪਤਾ ਹੈਗਾ ਮੁਸ਼ਕਲਾਂ ਦਾ ਵੀ ਕੀ ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਬਾਈ ਹੱਲ ਕਰੂ। ਜਿਹੜਾ ਗਿਆਰਾਂ ਗਿਆਰਾਂ ਸੌ ਰੁਪਏ ਵਾਲਾ ਬਾਈ ਹਜ਼ਾਰ ਹਜ਼ਾਰ ਕਹਿੰਦਾ ਜੀ, ਗਿਆਰਾਂ ਗਿਆਰਾਂ ਸੌ ਦਊ ਬਾਈ।
ਠੀਕ ਹੈ।
ਥੋੜਾ ਟਾਈਮ ਚਾਹੀਦਾ ਬਾਈ।
ਜੀ।
ਕਿੰਨੇ ਵਾਅਦੇ ਪੂਰੇ ਕਰਦੇ ਯਾਰ, ਆਮ ਲੋਕਾਂ ਦਾ ਘਰੇ ਖਰਚਾ ਹੀ ਨਹੀਂ ਚੱਲਦਾ ਸੀ। ਬਿਲਾਂ ਬਿਲਾਂ ਕਰਕੇ ਦੇ ਕਿੰਨੀ ਸਹੂਲਤ ਹੋ ਗਈ ਘਰਾਂ ਨੂੰ।
ਜੀ।
ਜਿਹੜਾ ਪ੍ਰਾਈਵੇਟ ਕੰਮ ਕਰਦਾ ਪੰਦਰਾਂ ਹਜ਼ਾਰ ਕਮਾਉਂਦਾ ਬਾਈ, ਪੰਜ ਸੱਤ ਹਜ਼ਾਰ ਦਾ ਬਿੱਲ ਹੀ ਭਰਿਆ ਜਾਂਦਾ ਜੀ। ਹੁਣ ਸਾਨੂੰ ਬਿੱਲਾਂ ਦੀ ਟੈਨਸ਼ਨ ਚੱਕੀ ਗਈ ਆਮ ਲੋਕਾਂ ਨੂੰ। ਬਾਈ ਕੰਮ ਬੋਲਦੇ ਨੇ, ਮਾਨਾ ਤੈਨੂੰ ਦਿਲ ਵਾਲੀ ਵੋਟ ਆ, ਤੇਰੇ ਨਾਲ ਖੜੇ ਆ, ਤੇਰੇ ਨਾਲ ਹੀ ਖੜੇ ਰਹਾਂਗੇ।
ਹੂੰ ਬਿਲਕੁਲ। ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਰਣਜੀਤ ਝਨੇਰ ਹੈ ਜੀ।
ਅੱਛਾ ਝਨੇਰ ਜੀ, ਕਿਵੇਂ ਲੱਗਦਾ, ਕਿਵੇਂ ਜਸ਼ਨ ਵਾਲਾ ਮਾਹੌਲ ਬਣ ਗਿਆ ਫਿਰ ਇੱਥੇ ਹੁਣ?
ਹਾਂਜੀ ਹਾਂ, ਦੇਖੋ ਸ਼ੁਰੂਆਤ ਬਹੁਤ ਸੋਹਣੀ ਹੈ ਤੇ ਇਹ ਸ਼ੁਰੂਆਤ ਇਹਨੇ ਅੱਗੇ ਵਧੀ ਜਾਣਾ, ਲੀਡ ਨੇ ਹੋਰ ਅੱਗੇ ਵਧੀ ਜਾਣਾ।
ਜੀ, ਠੀਕ ਹੈ।
ਕਿਉਂਕਿ ਮੀਤ ਹੇਅਰ ਜੀ ਤੋਂ ਖੇਡ ਮੰਤਰੀ ਨੇ ਪੰਜਾਬ ਦੇ, ਤੁਹਾਨੂੰ ਵੀ ਪਤਾ, ਉਹਨਾਂ ਨੇ ਖੇਡਾਂ ਦੇ ਖੇਤਰ 'ਚ ਜਿਵੇਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ ਜਾਂ ਜਿਹੜਾ ਸੂਇਆਂ ਦਾ ਪ੍ਰੋਜੈਕਟ ਆ, ਉਦੋਂ ਇਹ ਮਹਿਕਮਾ ਵੀ ਮੀਤ ਹੇਅਰ ਜੀ ਕੋਲੇ ਸੀ, ਇਹ ਇਹਨਾਂ ਦੇ ਸਾਈਨਾਂ ਨਾਲ ਹੀ ਇਹ ਪਾਸ ਹੋਇਆ ਸੀ ਸਾਰਾ ਪ੍ਰੋਜੈਕਟ।
ਜੀ। ਠੀਕ ਹੈ।
ਤੇ ਟੋਲ ਪਲਾਜ਼ੇ ਲਾ ਲਓ, ਤਰਤਾਲੀ ਪੰਤਾਲੀ ਹਜ਼ਾਰ ਨੌਕਰੀ ਲਾ ਲਓ, ਜਾਂ ਹੋਰ ਵੀ ਜਿਵੇਂ
ਦੀ ਜਿੱਤ ਰਿਹਾ ਬਾਈ ਸਾਡਾ, ਤਿਰਾਨਵੇਂ ਤਿਰਾਨਵੇਂ ਸੌ ਤਰਤਾਲੀ ਦੀ ਲੀਡ ਹੋ ਗਈ ਬਾਈ। ਮੀਤ ਹੇਅਰ ਜਿੰਦਾਬਾਦ, ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ।
ਜਾਣੀ ਕਿ ਫਰਕ ਵੱਧਦਾ ਹੀ ਜਾਣਾ। ਕੀ ਲੱਗਦਾ ਹੁਣ ਕੁਝ ਟਾਈਮ ਪਹਿਲਾਂ ਤਿੰਨ ਹਜ਼ਾਰ ਦੀ, ਹੁਣ
ਬਾਈ ਰਿਕਾਰਡ ਹੀ ਟੁੱਟ ਰਿਕਾਰਡ ਹੀ ਤੋੜਨਗੇ ਮਾਲਵੇ ਵਾਲੇ, ਸੰਗਰੂਰ ਵਾਲੇ ਰਿਕਾਰਡ ਹੀ ਤੋੜਦੇ ਨੇ, ਪਹਿਲੇ ਦਿਨ ਤੋਂ ਟੁੱਟਣਗੇ ਰਿਕਾਰਡ।
ਠੀਕ ਹੈ, ਜਾਣੀ ਕਿ ਰਾਜਧਾਨੀ ਮੰਨਿਆ ਜਾਂਦਾ ਲੋਕ ਸਭਾ ਹਲਕਾ ਸੰਗਰੂਰ, ਰਾਜਧਾਨੀ ਪੂਰੀ ਬਰਕਰਾਰ ਰਹਿਣਾ ਕਿਲਾ ਇਹ।
ਬਾਈ ਇਹ ਤਾਂ ਫਤਿਹ ਹੀ ਹੋਊਗਾ ਫੇਰ ਦੁਬਾਰੇ ਤੇ ਚੜ੍ਹਤੀ ਰਹਿਣੀ ਆ ਬਾਈ ਮਾਨ ਦੀ।
ਠੀਕ ਹੈ।
ਕੰਮ ਬੋਲਦੇ ਆ ਬਾਈ ਕੰਮ ਆ, ਚੱਲਦੀਆਂ ਨੇ ਦਿਨੇ ਹੀ ਚੱਲਦੀਆਂ ਨੇ ਮੋਟਰਾਂ, ਦੇਖ ਲਓ ਬਾਈ ਦਿਨੇ ਹੀ ਚੱਲਦੀਆਂ ਨੇ।
ਠੀਕ ਹੈ।
ਕੰਮ ਬੋਲਦੇ ਆਡੇ ਬਾਈ ਦੇ।
ਸੀਐਮ ਭਗਵੰਤ ਮਾਨ ਢਾਈ ਲੱਖ ਵੋਟ ਤੇ ਜਿੱਤੇ ਦੋ ਹਜ਼ਾਰ ਚੌਦਾਂ ਚ, ਕੀ ਲੱਗਦਾ ਉਹ ਰਿਕਾਰਡ ਐਤਕੀ ਟੁੱਟੂਗਾ ਜਾਂ ਕੀ ਲੱਗਦਾ ਤੁਹਾਨੂੰ?
ਬਾਈ ਇਹਦਾ ਮੀਤ ਬਾਈ ਨੇ ਪਹਿਲਾਂ ਹੀ ਕਹਤਾ ਵੀ ਮਾਨ ਸਾਹਿਬ ਤੁਹਾਡਾ ਰਿਕਾਰਡ ਤੋੜਾਂਗੇ, ਤੁਸੀਂ ਗੁੱਸਾ ਨਾ ਕਰ ਜਿਓ।
ਠੀਕ ਹੈ।
ਟੁੱਟਣਗੇ ਬਾਈ ਰਿਕਾਰਡ, ਦੇਖੀ ਚਲੋ ਬਣਦਾ ਕੀ ਹੈ ਹੁਣ ਅੱਗੇ ਅੱਗੇ।
ਬਿਲਕੁਲ ਜੀ। ਸੋ Central Punjab TV ਤੇ ਕਾਊਂਟਿੰਗ ਦੀ ਅਪਡੇਟ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਸੰਗਰੂਰ ਚ ਮੌਜੂਦ ਆ, ਸੰਗਰੂਰ ਦੇ ਧੂਰੀ ਚ ਕਾਊਂਟਿੰਗ ਹੋ ਰਹੀ ਆ ਤੇ ਲਗਾਤਾਰ ਗੁਰਮੀਤ ਸਿੰਘ ਮੀਤ ਹੇਅਰ ਨੇ ਜਿਹੜੇ ਅੱਗੇ ਜਾ ਰਹੇ ਨੇ, ਕਾਫੀ ਵੱਡੇ ਫਰਕ ਨਾਲ ਅੱਗੇ ਵਧਦੇ ਜਾ ਰਹੇ ਨੇ। ਸਿਮਰਨਜੀਤ ਸਿੰਘ ਮਾਨ ਦੂਜੇ ਨੰਬਰ ਤੇ ਨੇ ਅਤੇ ਆਉਣ ਵਾਲੇ ਸਮੇਂ 'ਚ ਲਗਾਤਾਰ ਜਿਹੜੀ ਅਪਡੇਟ ਆ ਤੁਹਾਨੂੰ ਦਿੰਦੇ ਰਹਾਂਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.